मैं मेरे गांव में ही खड़ा हूँ फिलहाल तो। तो अभी ये भाई साहब हैं, छिंदा जी इनका नाम है, तो आप तो जानते ही होंगे उनको, तो ये तो सोशल मीडिया पे काफ़ी फेमस बंदे हैं। तो भाई लोगों, हमारे Punjab में क्या मैटर बन रहा है ना, गांव गांव में अभी बाबा जी ने अनाउंसमेंट की थी गुरुद्वारा में कि कोई aadamkhor घुस गया है। तो ये भाई गए थे देखने उधर जहाँ पे बाबा जी ने बोला था कि aadamkhor घुसा है वहाँ पे। अभी पता नहीं कितनी सच्चाई है, तो punjabi में पूछेंगे भाई से। ਤਾਂ ਛਿੰਦੇ, ਉੱਥੇ ਤੂੰ ਗਿਆ, ਉੱਥੇ ਗਰਾਊਂਡ ਫਲੋਰ ਤੇ ਜਦ ਜਿੱਥੇ ਉਹ aadamkhor ਕਹਿੰਦੇ ਦੇਖਿਆ ਗਿਆ, ਉੱਥੇ ਕੋਈ ਚੀਜ਼ ਸੀਗੀ ਜਾਂ ਅਫਵਾਹ ਸੀਗੀ?
ਨਹੀਂ, ਉੱਥੇ ਕੁਛ ਨਹੀਂ ਸੀ ਬਈ, ਐਵੇਂ ਪਿੰਡ 'ਚ ਕਿਸੇ ਨੇ ਗਲਤ ਹੋਕਾ ਦਵਾਤਾ।
ਅੱਛਾ।
ਤੇ ਉਹਦਾ ਕਰਕੇ ਉੱਥੇ ਗਏ ਸੀ, ਇਕੱਠ ਹੋਇਆ ਪਿਆ ਸੀ ਕਾਫੀ, ਤੇ ਪਰ ਉੱਥੇ ਹੈ ਇਹੋ ਜਿਹਾ ਕੋਈ ਜਾਨਵਰ ਨਹੀਂ ਸੀਗਾ ਤੇ ਕੋਈ ਇਹੋ ਜਿਹੀ ਗੱਲ ਨਹੀਂ ਸੀ।
ਤੇ ਨਹੀਂ, ਜਿਹੜਾ ਨਾਲ ਵਾਲੇ ਪਿੰਡਾਂ ਦੇ ਵਿੱਚ ਹੋਕਾ ਦੇਈ ਜਾਂਦੇ ਆ, ਕਹਿੰਦੇ ਵੀ ਐਂ ਕਰਕੇ ਹੈਗਾ, ਉਹ ਚੀਜ਼ ਹੈਗੀ ਹੈ ਜਾਂ ਕਿਵੇਂ ਆ?
ਉੱਥੇ ਵੀ ਹਮਲੇ ਹੁਮਲੇ ਹੋਏ ਆ, ਪਰ ਕਿਸੇ ਨੇ ਹਾਲੇ ਦੇਖਿਆ ਨਹੀਂ ਉਹਨੂੰ ਫੇਸ ਟੂ ਫੇਸ।
ਅੱਛਾ।
ਤੇ ਬਟ ਰਾਤ ਅਸੀਂ ਉੱਥੇ ਗਏ ਸੀ, ਰਾਤ ਭਿੱਸੀਆਣੇ ਪਿੰਡ 'ਚ ਜਿੱਥੇ ਹਵਾਈ ਅੱਡਾ ਬਣਾ ਏਅਰ ਫੋਰਸ ਦਾ, ਉੱਥੇ ਅਸੀਂ ਗਏ ਸੀ।
ਹਾਂ ਹਾਂ। ਹੂੰ
ਸੂਏ 'ਤੇ ਜਿਹੜਾ ਉੱਥੇ ਉਹ ਲਾਇਆ ਸੀਗਾ ਆਪਣਾ ਟਰੈਪ ਲਾਇਆ ਸੀ ਤੇ ਪਿੰਜਰਾ ਲਾਇਆ ਸੀ, ਤੇ ਪਿੰਜਰੇ 'ਚ ਮੀਟ ਰੱਖਿਆ ਸੀਗਾ, ਤੇ ਮੀਟ ਵੀ ਨਹੀਂ ਖਾਧਾ ਕਿ ਉਹਨੇ, ਮਤਲਬ ਬਿੱਲੀ ਖਾ ਗਈ ਮੀਟ, ਪਿੰਜਰਾ ਡਿੱਗ ਗਿਆ, ਪਰ ਉਹ ਨਹੀਂ ਆਇਆ।
ਹੂੰ ਹੂੰ। ਪਿੰਜਰਾ ਲਾਇਆ ਸੀ। ਅੱਛਾ। ਅੱਛਾ।
ਟਰੈਪ ਲਾਇਆ ਸੀ ਜਿਹੜਾ, ਟਰੈਪ 'ਚ ਵੀ ਨਹੀਂ।
ਤੇ ਮੈਨੂੰ ਇਹ ਦੱਸ ਵੀ ਜਿਹੜਾ ਤੁਸੀਂ ਜਦੋਂ ਤੁਸੀਂ ਰਾਤ ਉੱਥੇ ਗਏ ਆ, ਉੱਥੇ ਉਹ aadamkhor ਦਾ ਕਿਹਾ ਜਾਂਦਾ ਮੈਟਰ ਕਿ ਕੋਈ ਭੂਤ ਪ੍ਰੇਤ ਦਾ ਮੈਟਰ, ਕਿਉਂਕਿ ਵਿੱਚ ਅਫਵਾਹਾਂ ਮਿਲੀ ਜਾਂਦੀਆਂ ਸੋਸ਼ਲ ਮੀਡੀਆ ਤੇ।
ਨਹੀਂ, ਉੱਥੇ ਪਤਾ ਕੀ ਹੈ, ਮੇਰੀ ਭੀਸਿਆਣੇ ਦੇ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਇੱਥੇ ਵੀ ਉਮੀਦ ਹੈਗੀ ਹੈ, ਵੀ ਉਹਨਾਂ ਨੇ ਵੀ ਪੱਕਾ ਨਹੀਂ ਇਹ ਕਿਹਾ ਵੀ ਇਹ ਹੈਗਾ ਗਾ।
ਅੱਛਾ। ਹੂੰ
ਵੀ ਉਹ ਕਹਿੰਦੇ ਵੀ ਜੋ ਵੀ ਇੱਥੇ ਸ਼ੈ ਹੈਗੀ ਹੈ, ਜੋ ਵੀ ਚੀਜ਼ ਹੈ, ਵੀ ਉਹ ਕਹਿੰਦੇ ਅਨੁਮਾਨ ਲਗਾਇਆ ਜਾ ਰਿਹਾ ਵੀ ਇਹ ਚੀਜ਼ ਜਿਹੜੀ ਪਹਿਲਾਂ ਦੀ ਹੈ, ਪੁਰਾਣੀ ਹੈ।
ਹੂੰ।
ਤੇ ਪਹਿਲਾਂ ਉਹ ਜਿਵੇਂ ਕਿ ਕਹਿੰਦੇ ਸੀ ਇੱਕ ਛੋਟੀ ਅਵਸਥਾ ਸੀ, ਹੁਣ ਉਹ ਜਦੋਂ ਵੱਡਾ ਹੋ ਗਿਆ ਤਾਂ ਹਮਲੇ ਕਰਨ ਲੱਗ ਗਿਆ, ਹੁਣ ਉਹ aadamkhor ਬਣ ਗਿਆ।
ਅੱਛਾ। ਅੱਛਾ। ਅੱਛਾ।
ਪਹਿਲਾਂ ਉਹ ਜਿਹੜਾ ਛੋਟਾ ਸੀ ਤਾਂ ਉਹ ਹਮਲੇ ਨਹੀਂ ਕਰਦਾ ਸੀ।
ਹੂੰ। ਅੱਛਾ, ਨਹੀਂ ਮਤਲਬ ਕਿ ਤੇਂਦੂਆ ਜਾਂ ਕੋਈ ਸ਼ੇਰ ਤਾਂ ਹਾਂ, ਮਤਲਬ ਕਿ ਨਹੀਂ, ਮੈਂ ਜਿਵੇਂ ਮੇਰੇ ਕੋਲੇ ਅੱਜ ਦੋਸਤੋ ਮੈਂ ਤੁਹਾਨੂੰ ਦੱਸਦਾ ਵੀ ਅੱਜ ਮੇਰੇ ਕੋਲੇ ਦੁਪਹਿਰੇ ਖਬਰ ਆਈ ਸੀ, ਤਾਂ ਮੈਨੂੰ ਕਿਸੇ ਨੇ ਫੋਨ ਕੀਤਾ ਕਿ ਕੋਈ ਬੰਦਾ ਪਾਣੀ ਦੀ ਬਾਰੀ ਲਾ ਰਿਹਾ ਸੀ ਤਾਂ ਉਹਦੇ ਤੇ ਅਚਾਨਕ ਕਿਸੇ ਜਾਨਵਰ ਨੇ ਹਮਲਾ ਕੀਤਾ ਤੇ ਉਹਦੇ ਕਾਫੀ ਖਰੋਚਾਂ ਖਰਾਚਾਂ ਵੀ ਆਈਆਂ ਬਾਡੀ ਤੇ, ਜਿਵੇਂ ਕੱਟਿਆ ਹੁੰਦਾ, ਜਿਵੇਂ ਕੁੱਤਾ ਕੱਟਦੇ ਕਿਸੇ ਨੂੰ, ਐਦਾਂ ਇਸ ਤਰੀਕੇ ਨਾਲ ਉਹਦੇ ਬਾਡੀ ਤੇ ਕਾਫੀ ਕੱਟ ਲੱਗੇ ਹੋਏ ਸੀਗੇ।
ਨਹੀਂ, ਇਹ ਦੇਖਿਆ ਕਿਸੇ ਨੇ ਨਹੀਂ ਹੈਗਾ ਉਹਨੂੰ ਫੇਸ ਟੂ ਫੇਸ, ਮਤਲਬ ਕੁੱਤਾ ਟਾਈਪ ਕਹਿ ਸਕਦੇ ਹਾਂ।
ਤਾਂ ਹੁਣ ਉਹ ਬੰਦੇ ਦੇ ਦੱਸਣ ਦੇ ਅਕੋਰਡਿੰਗ ਵੀ ਕੋਈ ਜਾਨਵਰ ਸੀ, ਕੋਈ ਕਾਲੇ ਰੰਗ ਦਾ ਸੀ, ਪਰ ਮੈਨੂੰ ਨਹੀਂ ਦਿਖਿਆ। ਠੀਕ ਹੈ, ਇਹ ਸਾਡੇ ਬਠਿੰਡੇ ਏਰੀਏ ਦੀ ਹੀ ਗੱਲਬਾਤ ਆ ਗਈ। ਤਾਂ ਤੁਸੀਂ ਉਹ ਸੋਸ਼ਲ ਮੀਡੀਆ ਤੇ ਦੇਖੀ ਆ, ਤੁਸੀਂ ਉਹਦੇ ਬਾਰੇ ਮਾੜਾ ਦੱਸੋਗੇ?
ਹਾਂ, ਉਹ ਦੇਖੀਆਂ, ਪਰ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਖਬਰਾਂ, ਲੋਕ ਫੇਕ ਖਬਰਾਂ ਫੈਲਾ ਰਹੇ ਆ।
ਅੱਛਾ।
ਤੇ ਸੋ ਇੱਦਾਂ ਨਾ ਕਰੋ, ਫੇਕ ਖਬਰਾਂ ਨਾ ਫੈਲਾਓ, ਜੋ ਵੀ ਹੈ ਓਰੀਜਨਲ ਚੀਜ਼ ਦਿਖਾਓ।
ਹੂੰ
ਤੇ ਕਿਉਂਕਿ ਜੋ ਅਸੀਂ ਦੇਖਿਆ, ਅਸੀਂ ਪਿੰਜਰਾ ਲਾ ਕੇ ਆਏ ਹਾਂ, ਕੁਛ ਨਹੀਂ ਆਇਆ ਉੱਥੇ।
ਹੂੰ।
ਪੈੜਾਂ ਜ਼ਰੂਰ ਛਪੀਆਂ, ਸੁਬਾਹ ਖਾਲ ਦੇ ਵਿੱਚ ਪੈੜਾਂ ਸੀਗੀਆਂ, ਉਹ ਸ਼ੇਰ ਟਾਈਪ ਸੀ ਪੈੜਾਂ ਦਾ, ਚੀਤਾ ਜਿੱਦਾਂ ਚੀਤਾ ਟਾਈਪ ਕਹਿ ਦਿੰਦੇ ਆ, ਉੱਦਾਂ ਦੀਆਂ ਕੁੱਤੇ ਵਾਲੀਆਂ ਪੈੜਾਂ ਸੀ, ਥੋੜ੍ਹੀਆਂ ਵੱਡੀਆਂ ਸੀ, ਥੋੜ੍ਹਾ ਐਡਾ ਪੰਜਾ ਹੁੰਦਾ, ਐਡਾ ਪੰਜਾ ਸੀਗਾ।
ਅੱਛਾ, ਜਾਨ ਕਿੱਦਾਂ ਦੀਆਂ ਪੈੜਾਂ ਸੀ? ਸ਼ੇਰ ਦੇ, ਮਤਲਬ ਕਿ ਜਿਵੇਂ ਤੇਂਦੂਏ ਦਾ ਪੰਜਾ ਹੁੰਦਾ। ਠੀਕ ਹੈ।
ਹਾਂ, ਹੋਰ ਕੁਛ ਨਹੀਂ ਇੱਦਾਂ। ਬਾਕੀ ਅੱਜ ਵੀ ਜਾਲ ਲਾਇਆ ਹੋਇਆ ਉੱਥੇ, ਤੇ ਤੜਕੇ ਮੈਂ ਫੇਰ ਸੁਬਾਹ ਜਾਣਾ, ਅੱਜ ਮੈਂ ਗਿਆ ਨਹੀਂ ਉੱਥੇ, ਸੁਬਾਹ ਜਾਊਂਗਾ ਹੁਣ ਮੈਂ।
ਠੀਕ ਹੈ। ਹਾਂ। ਹੂੰ। ਠੀਕ ਹੈ, ਤੇ ਧੰਨਵਾਦ ਬਾਈ ਟਾਈਮ ਦੇਣ ਲਈ। ਠੀਕ ਹੈ, ਤਾਂ ਠੀਕ है दोस्तों, बहुत सारे भाइयों को समझ नहीं आई होगी, तो मैं कोशिश करूंगा कि उसको ट्रांसलेट कर दूं, जो भी मैं भाई साहब ने जो बातचीत बताई है।
ਓਕੇ ਜੀ।
तो मेरे Punjab में, मेरे गांव में, बठिंडा डिस्ट्रिक्ट में ये अफवाह, बड़ी अफवाह बोलूं या रियलिटी में भी दोस्तों, बहुत सारे इंसिडेंट सामने आ रहे हैं कि कोई आदमखोर घुस गया है, ठीक है। तो आदमखोर मतलब अटैक भी किया लोगों पे, ठीक है, उसने। तो अब इसके बारे में कितनी सच्चाई है, नहीं है, क्या है, क्या नहीं है, मैं आपको पूरा डिटेल में एक अलग से वीडियो कवरेज करने वाला हूं। यहाँ पर वो जाल वगैरह लगाया गया है, यहाँ पे बताया गया है कि इस इस जगह पे उस आदमखोर ने इस इस बंदे पे अटैक किया है, तो मैं वो पूरा कवर करने वाला हूं दोस्तों। तो बहुत से भाई तो ये भी बता रहे थे कि कोई ghost है, लेकिन ghost का मुझे नहीं लगता कि ghost होगा, क्योंकि ghost दोस्तों इस तरह से, जैसे मैंने वो फोटोज़ अगर मैं पॉसिबल हुआ तो लगा दूंगा स्क्रीन पे, जिस तरह से कट लगे हुए हैं, जिस तरह से गले से काटा हुआ है, पेट में काटा हुआ है, टांग काटी हुई है, इस तरह से मुझे तो नहीं लगता कि कोई किसी ghost का काम है। मुझे यहाँ तक लग रहा है ये शायद कोई जानवर होगा जो चिड़ियाघर से निकल गया होगा, या फिर कुछ भी हो सकता है दोस्तों। कोई जो सुअर होते हैं, फसल को ख़राब कर देते हैं, शायद वो भी हो सकता है, क्योंकि अक्सर देखा गया है जी, सुअर भी बहुत जानलेवा अटैक करते हैं इंसानों पर, ठीक है। तो आप वेट करना, मैं नेक्स्ट वीडियो कवर करने वाला हूँ। यहाँ पे आदमखोर के बारे में बताया जा रहा है कि इस जगह पे अटैक किया गया था, ठीक है दोस्तों। तो वीडियो के साथ बने रहने के लिए thank you, और चैनल को सब्सक्राइब, वीडियो को लाइक अभी कर दें। आपका भाई आपके लिए हॉरर से हॉरर वीडियो लेके आता रहता है। मैं इस वीडियो को इसीलिए बना रहा हूँ क्योंकि बहुत सारे भाइयों ने ये कमेंट किए थे, बहुत सारे भाइयों ने मुझे मैसेज किए कि शायद ये किसी ghost का काम तो नहीं है, इसीलिए मैं इस वीडियो को कवर कर रहा हूँ, ठीक है दोस्तों। तो ध्यान रखें अपना, लव you, bye.